ਹਾਂ।
ਵੀਡੀਓ ਤਾਂ ਪਾਉਣੀ ਪਊਗੀ।
ਅੱਜ ਕੀ ਬਣਾਇਆ ਰਾਜੂ?
ਹਰੀਆਂ ਮਿਰਚਾਂ ਗੰਢੇ।
ਅੱਜ ਜਮਾਂ ਤੂੰ ਉਹ ਕਰੀ ਬੈਠੀ ਆ ਤੇ ਤੇਰੇ ਕਤੂਰਿਆਂ ਨੂੰ?
ਕਤੂਰਿਆਂ ਨੂੰ ਦੁੱਧ।
ਦੁੱਧ ਪਾ ਰੱਖਿਆ ਨਾ?
ਰੋਟੀ ਕੁੱਟ ਕੇ।
ਹਾਂ ਹਾਂ, ਖਾਈ ਜਾਂਦੀ ਆ। ਕਾ ਬੈਠਾ?
ਇਹਨੇ ਖਾ ਲਈ।
ਇਹਨੇ ਖਾ ਲਈ? ਠੀਕ ਆ, ਉਹਨੂੰ ਇਹ ਖਾ ਜਾਂਦਾ ਹੋਊ ਨਾ ਜੀ।
ਹੋਰ ਤਾਂ ਬੈੱਡ ਤੇ।
ਬੈੱਡ ਤੇ ਖਵਾਉਣੀ ਆ ਵਾਹ ਕੇ, ਹੈਂ? ਬੈੱਡ ਤੇ, ਤੇ ਤੂੰ ਐ ਮੰਜੇ ਤੇ। ਠੀਕ ਆ, ਦੋਨੇ ਹੀ ਇਕੱਠੇ ਹੀ ਖਾਂਦੇ ਆ ਨਾ ਤੁਸੀਂ? ਕੁੱਤੇ ਨੂੰ ਤੇ ਆਪ। ਕੁੱਤੇ ਤੇਰੇ ਇੱਕ ਆ ਬਹਿ ਗਿਆ ਵਿਚਾਰਾ, ਇੱਕ ਉਹ ਮੰਜੇ ਤੇ ਖਾਈ ਜਾਂਦੀ ਬੈੱਡ ਤੇ। ਪੁੰਨ ਬਹੁਤ ਲੱਗੂਗਾ ਤੈਨੂੰ। ਗੱਲ ਸੁਣ ਲੈ ਮੇਰੀ, ਤਾਰ ਦੂਗਾ ਭਗਵਾਨ। ਜੇ ਪਾਉਣੀ ਆ ਨਾ ਦੁੱਧ ਬਾਅਦ ਕੁੱਤਿਆਂ ਨੂੰ। ਅੱਜ ਤੂੰ ਮਿਰਚਾਂ ਬਣਾਈ ਬੈਠੀ ਆਂ, ਮਿਰਚਾਂ। ਇਹ ਕੀ ਕਰੀ ਬੈਠੀ ਆ? ਵਿੱਚ ਦੁੱਧ, ਵਿੱਚ ਹਰੀਆਂ ਮਿਰਚਾਂ, ਵਿੱਚ ਗੰਢੇ, ਇੰਨਾ ਕੁਛ ਘੋਲ ਰੱਖਿਆ ਤੂੰ। ਅੱਛਾ ਜੀ, ਸੂਟ ਤੇਰੇ ਕੋਲ ਇਹੀ ਹੈ ਹਨਾ, ਹਰਾ ਜਿਹਾ?
ਲੈ।
ਉੱਪਰ। ਹਰਾ ਜਿਹਾ ਸੂਟ ਹੀ ਹੈ ਨਾ? ਇੱਕ ਹੀ ਬਣੀ। ਚੱਲ ਬਾਈਆਂ ਨੂੰ ਕਹਿਣਾ ਮੈਂ, ਬਾਈ ਯਾਰ ਲਾਇਕ ਵੀਡੀਓ ਨੂੰ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਯਾਰ, ਗਰੀਬਣੀ ਆ। ਬਾਈ ਬਣ ਕੇ ਯਾਰ, ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ ਤੁਹਾਡੇ ਮੂਹਰੇ। ਆਹ ਕੁੱਤਿਆਂ ਦਾ ਵੀ ਦੇਖ ਲਓ ਤੂੰ, ਦੁੱਧ, ਲੱਸੀ ਤੇ ਦੋਨਾਂ ਨੂੰ। ਆਹ ਰੋਟੀ ਖਾਈ ਜਾਂਦਾ ਇੱਕ, ਇੱਕ ਦੁੱਧ ਪੀ ਜਾਂਦੀ ਐ। ਇਹਨੇ ਪਹਿਲਾਂ ਦੁੱਧ ਪੀ ਲਿਆ ਆਪਦੇ ਵੰਡੇ ਦਾ, ਉਹਨੂੰ ਬੈੱਡ ਤੇ ਤਾਂਹੀਓ ਚੜ੍ਹਾਇਆ। ਇਹ ਉਹ ਵੱਡਾ ਗਾ ਇਹ ਥੋੜ੍ਹਾ ਜਿਹਾ ਕੁੱਤਾ, ਤੇ ਉਹਦਾ ਦੁੱਧ ਪੀ ਜਾਂਦਾ ਇਹ। ਕਾਲੀ ਹੁਣ ਰੱਜ ਲਈ ਤੇਰੀ, ਹੈ ਨਾ, ਹਟ ਗਈ। ਠੀਕ ਆ। ਅੱਜ ਬਾਹਲਾ ਗਦਾਵਾ ਜਿਹਾ ਕਰੀ ਬੈਠੀ ਆ।
ਦੁੱਧ ਚ।
ਅੱਛਾ ਜੀ, ਐਂ ਵੀ ਖਾ ਲੈਂਦੇ ਆ ਬਣਾ ਕੇ ਤੁਸੀਂ?
ਹੋਰ।
ਠੀਕ ਹੈ। ਡੱਬਾ ਰੋਟੀ ਵਾਲਾ ਵੱਡਾ ਰੱਖ ਰੱਖਿਆ ਕੋਲੇ, ਹੈ ਨਾ? ਕੈ ਰੋਟੀਆਂ ਖਾ ਜਾਂਦੀ ਆ?
ਤਿੰਨ।
ਤਿੰਨ? ਅੱਛਾ ਜੀ। ਉਹ ਕਾਲੀ ਤੇਰੀ ਝੁੱਕੀ ਜਾਂਦੀ ਹੈ, ਡਿੱਗੂਗੀ। ਉਹ ਉਤਰ ਗਈ ਉਹ ਤਾਂ। ਠੀਕ ਆ। ਆ ਉਹ ਚੜ੍ਹ ਗਿਆ, ਉਹ ਚੜ੍ਹ ਗਿਆ, ਚੜ੍ਹ ਗਿਆ ਕਾਲੂ। ਉਹ ਖਾਊਗਾ ਹੁਣ। ਹਟ ਜਾ, ਹਟ ਜਾ ਬਈ, ਉਹਦੇ ਵੰਡੇ ਦੀ ਨਾ ਖਾਈਂ। ਉਹਦੇ ਵੰਡੇ ਦੀ ਆ ਇਹ।
ਇਸੇ ਦੀ ਹੁਣ ਤੈਨੂੰ ਖਾ ਲਾਂ।
ਖਾ ਲੈਣ ਦੇ, ਖਾ ਲਾ ਪੁੱਤ। ਪਾ ਦੀਂ ਉਹਨੂੰ ਹੋਰ ਫਿਰ। ਹੁਣ ਇਹਨੂੰ ਪਾਤੀ ਵਿਚਾਰੇ ਨੂੰ। ਇਹ ਬਾਹਲਾ ਉਹ ਭੁੱਖਾ ਜਿਹਾ ਰਹਿੰਦਾ। ਹਾਂ।
ਇਹਦੀ ਖੁਰਾਕ ਬਦਲ।
ਅੱਛਾ, ਠੀਕ ਆ। ਚਲੋ ਬਾਈ, ਵੀਡੀਓ ਨੂੰ ਯਾਰ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਵੀਰ ਬਣ ਕੇ ਯਾਰ।
ਰੋਟੀ ਖਾ ਸਕਦੇ ਭਾਈ।
ਹੈਂ?
ਰੋਟੀ ਖਾ ਸਕਦੇ।
ਰੋਟੀ ਤਾਂ ਬਾਈਆਂ ਨੂੰ ਕਹਿ, ਰੋਟੀ ਤਾਂ ਖਵਾ ਦੇਂਗੀ ਤੂੰ। ਇੱਕੋ ਬਾਹਲਾ ਮਿਰਚਾਂ ਮੁਰਚਾਂ ਜਿਹੀਆਂ ਘੋਲੀ ਬੈਠੀ ਆ।
ਰੋਟੀ ਖਾ ਸਕਦੇ ਭਾਈ।
ਅੱਛਾ, ਗੰਢਿਆਂ ਦੀ ਦਾਲ ਬਣਾਈ ਸੀ, ਹੈਂ? ਹਰੀਆਂ ਮਿਰਚਾਂ ਤੜਕੀਆਂ ਸੀ।
ਰੋਟੀ ਚੋਪੜਦੇ ਚੁੱਪੜਦੇ ਤਾਂ ਹੈ ਨਹੀਂ ਨਾ ਰੋਟੀ ਆਪਾਂ?
ਨਾ।
ਕਿਉਂ ਕੋ ਨਹੀਂ ਹੋਣਾ?
ਚੋਪੜ ਦੇ ਨਹੀਂ।
ਅੱਛਾ, ਚੱਲ ਬਾਈ ਯਾਰ, ਕਰੋ ਵਿਚਾਰੀ ਦੀ ਮਦਦ। ਠੀਕ ਆ, ਧੰਨਵਾਦ ਬਾਈ ਯਾਰ।